ਕੈਨੇਡਾ ਤੋਂ ਡਿਪੋਰਟ ਹੋਣ ਦੌਰਾਨ ਕਿਸੇ ਹੋਰ ਨਾਲ ਹੋਇਆ ਪਿਆਰ ਤਾਂ ਪਤਨੀ ਨੇ ਪ੍ਰੇਮੀ ਨਾਲ ਮਿਲ ਕੇ ਕੀਤਾ ਆਪਣੇ ਹੀ ਪਤੀ ਦਾ ਕਤਲ। ਪੰਜਾਬ ਦੇ ਫਰੀਦਕੋਟ ਤੋਂ ਸਾਹਮਣੇ ਆਇਆ ਲਵ ਟ੍ਰਾਇੰਗਲ ਤੋਂ ਜੁੜਿਆ ਇੱਕ ਅਜਿਹਾ ਸਨਸਨੀਖੇਜ਼ ਮਾਮਲਾ। ਕੀ ਹੈ ਪੂਰੀ ਘਟਨਾ ਤੇ ਕਿਵੇਂ ਇਸ ਸਾਜ਼ਿਸ਼ ਨੂੰ ਦਿੱਤਾ ਗਿਆ ਅੰਜਾਮ, ਜਾਣਨ ਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਫਰੀਦਕੋਟ ਦੇ ਵਿੱਚ ਹੋਏ ਇਸ ਸਨਸਨੀਖੇਜ਼ ਐਨ ਆਰ ਆਈ ਹੱਤਿਆਕਾਂਡ ਨੇ ਹੁਣ ਪੁਲਿਸ ਹੱਤਿਆਕਾਂਡ ਦੇ ਵਿੱਚ ਹੁਣ ਪੁਲਿਸ ਨੇ ਇੱਕ ਵੱਡਾ ਖੁਲਾਸਾ ਕਰ ਦਿੱਤਾ ਹੈ। ਸ਼ੁਰੂਆਤੀ ਤੌਰ ਤੇ ਜਿਸ ਵਾਰਦਾਤ ਨੂੰ ਲੁੱਟ ਦੀ ਘਟਨਾ ਦੱਸ ਕੇ ਪੇਸ਼ ਕੀਤਾ ਗਿਆ ਸੀ, ਉਹ ਅਸਲ ਦੇ ਵਿੱਚ ਪਤਨੀ ਅਤੇ ਉਸ ਦੇ ਪ੍ਰੇਮੀ ਵੱਲੋਂ ਰਚਿਆ ਗਿਆ ਇੱਕ ਖੂਨੀ ਸ਼ੜਯੰਤਰ ਨਿਕਲਿਆ। ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ ਅਤੇ ਪੁਲਿਸ ਪੂਰੇ ਮਾਮਲੇ ਦੀ ਗਹਿਰਾਈ ਤੋਂ ਜਾਂਚ ਕਰ ਰਹੀ ਹੈ। ਪੁਲਿਸ ਦੇ ਅਨੁਸਾਰ ਐਨ ਆਰ ਆਈ ਯੁਵਕ ਦੀ ਪਤਨੀ Rupinder Kaur ਨੇ ਪੁੱਛਗਿੱਛ ਦੇ ਦੌਰਾਨ ਆਪਣਾ ਬਿਆਨ ਕਈ ਵਾਰ ਬਦਲਿਆ, ਜਿਸ ਤੋਂ ਪੁਲਿਸ ਨੂੰ ਉਸ ਦੇ ਉੱਤੇ ਸ਼ੱਕ ਹੋਰ ਵੀ ਜ਼ਿਆਦਾ ਡੂੰਘਾ ਹੁੰਦਾ ਗਿਆ। ਘਰ ਦੇ ਅੰਦਰ ਦੇ ਹਾਲਾਤ ਅਤੇ ਘਟਨਾਕ੍ਰਮ ਦੇ ਵਿੱਚ ਕਈ ਖਾਮੀਆਂ ਤੋਂ ਬਾਅਦ ਪੁਲਿਸ ਨੇ ਜਦੋਂ ਸਖਤੀ ਤੋਂ ਪੁੱਛਗਿੱਛ ਕੀਤੀ ਤਾਂ Rupinder Kaur ਨੇ ਵਾਰਦਾਤ ਦਾ ਪੂਰਾ ਸੱਚ ਉਗਲ ਦਿੱਤਾ। ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ Rupinder Kaur ਨੇ ਸਭ ਤੋਂ ਪਹਿਲਾਂ ਆਪਣੇ ਪਤੀ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਇਸ ਤੋਂ ਉਸ ਦੀ ਮੌਤ ਨਹੀਂ ਹੋਈ ਤਾਂ ਉਸਨੇ ਆਪਣੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਨੂੰ ਘਰ ਸੱਦਿਆ ਤੇ ਦੋਨੇ ਜਣੇ ਕੋਠੇ ਤੇ ਜਾ ਕੇ ਗੱਲਬਾਤ ਕਰ ਹੀ ਰਹੇ ਸਨ ਕਿ ਇਸੇ ਦੌਰਾਨ ਉਸ ਦਾ ਪਤੀ ਯਾਨੀ ਕਿ ਗੁਰਵਿੰਦਰ ਸਿੰਘ ਉੱਥੇ ਪਹੁੰਚ ਗਿਆ, ਜਿਸ ਤੋਂ ਕਿ ਬਾਅਦ ਹਾਲਾਤ ਵਿਗੜਦੇ ਦੇਖ ਦੋਨਾਂ ਨੂੰ ਲੱਗਿਆ ਕਿ ਹੁਣ ਉਹ ਫਸ ਚੁੱਕੇ ਨੇ ਤੇ ਜਿਸ ਦੇ ਚਲਦੇ ਦੋਨਾਂ ਨੇ ਗੁਰਵਿੰਦਰ ਸਿੰਘ ਨੂੰ ਕਾਬੂ ਕਰ ਉਸ ਦੇ ਨਾਲ ਕੁੱਟਮਾਰ ਕੀਤੀ ਅਤੇ ਫਿਰ ਜ਼ਬਰਦਸਤੀ ਦੁਬਾਰਾ ਤੋਂ ਜ਼ਹਿਰ ਪਿਲਾ ਕੇ ਉਸ ਦੀ ਹੱਤਿਆ ਕਰ ਦਿੱਤੀ। ਇੰਨਾ ਹੀ ਨਹੀਂ, ਪਰ Rupinder Kaur ਨੇ ਮਾਮਲੇ ਨੂੰ ਹੋਰ ਵੀ ਜ਼ਿਆਦਾ ਪਰਤਦਾਰ ਬਣਾਉਣ ਦੇ ਲਈ ਘਰ ਦੇ ਵਿੱਚ ਮੌਜੂਦ ਕੁੱਤੇ ਨੂੰ ਵੀ ਪਹਿਲਾਂ ਤੋਂ ਹੀ ਬੇਹੋਸ਼ ਕਰ ਦਿੱਤਾ ਸੀ ਤਾਂ ਕਿ ਉਹ ਕਿਸੇ ਵੀ ਆਂਦੇ ਜਾਂਦੇ ਵਿਅਕਤੀ ਦੇ ਉੱਤੇ ਭੌਂਕ ਨਾ ਸਕੇ ਅਤੇ ਪੜੋਸੀਆਂ ਨੂੰ ਕੋਈ ਸ਼ੱਕ ਨਾ ਹੋਵੇ। ਜਿਸ ਤੋਂ ਕਿ ਇਹ ਗੱਲ ਤਾਂ ਬਿਲਕੁਲ ਸਾਫ਼ ਹੋ ਜਾਂਦੀ ਹੈ ਕਿ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀਗੀ, ਜਿਸ ਨੂੰ ਕਿ ਪਤਨੀ ਅਤੇ ਉਸ ਦੇ ਪ੍ਰੇਮੀ ਨੇ ਮਿਲ ਕੇ ਅੰਜਾਮ ਦਿੱਤਾ।